ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਨਾਲ। ਹਾਂਜੀ, ਅੱਜ ਆਪਾਂ ਸ਼ਬਦ ਕਰਨੇ ਨੇ ਜੱਜੇ ਪੈਰ ਬਿੰਦੀ ਪੈਂਦੀ ਹੈ। ਫਾਰਸੀ ਦੇ ਸ਼ਬਦ ਨੇ ਇਹ, ਜਿਨ੍ਹਾਂ ਦੇ ਵਿੱਚ ਬਿੰਦੀ ਵਾਲਾ ਜੱਜਾ ਲੱਗਦਾ, ਜੱਜਾ ਨਹੀਂ ਲੱਗਦਾ। ਕਾਫੀ ਸਾਰੇ ਸ਼ਬਦ ਨੇ ਇਹ ਸਾਰੇ ਜਿਹੜੇ ਮੈਂ ਲਿਖੇ ਨੇ, ਤੇ ਦੇਖਾਂਗੇ ਅੱਜ ਆਪਾਂ ਕਿਹੜੇ ਕਿਹੜੇ ਨੇ। ਜ਼ਰੂਰੀ ਦੇ ਵਿੱਚ ਪੈਂਦੀ ਹੈ। ਜਹਾਜ਼ 'ਚ ਪਹਿਲੇ ਵਿੱਚ ਨਹੀਂ ਪੈਂਦੀ, ਅਗਲੇ ਵਿੱਚ ਪੈਂਦੀ ਹੈ ਜਹਾਜ਼। ਜ਼ੁਲਮ, ਆਵਾਜ਼, ਰਾਜੀ, ਜ਼ਿਮੀਂਦਾਰ, ਜ਼ਮੀਨ, ਅਜੀਜ਼, ਦੋਨੋਂ ਹੀ ਬਿੰਦੀ ਵਾਲੇ ਪੈਂਦੇ ਨੇ। ਅੰਦਾਜ਼ਾ, ਉਜਰ, ਉਜਰ ਹੁੰਦੀ ਹੈ ਤਨਖਾਹ, ਕਿੰਨੀ ਉਜਰ ਮਿਲਦੀ ਹੈ। ਫਾਰਸੀ ਦੇ ਸ਼ਬਦ ਨੇ ਇਹ ਜ਼ਿਆਦਾਤਰ, ਇਹਨਾਂ ਦੇ ਵਿੱਚ ਪੰਜਾਬੀ ਦੇ ਵਿੱਚ ਆਮ ਵਰਤੇ ਜਾਂਦੇ ਨੇ ਇਹ। ਅਜਮਾਇਸ਼, ਅਜਮਾਇਸ਼, ਕੁਝ ਅਜਮਾਉਣਾ, ਅਜਮਾਇਸ਼ ਕੀਤੀ ਹੈ। ਜ਼ਿਲ੍ਹਾ, ਔਜ਼ਾਰ, ਔਜ਼ਾਰ ਹੁੰਦੇ ਨੇ ਸੰਦ, ਖੇਤੀ ਦੇ ਔਜ਼ਾਰ ਨੇ ਜਾਂ ਬਿਜਲੀ ਦੇ ਔਜ਼ਾਰ ਨੇ, ਜਿਨ੍ਹਾਂ ਦੇ ਨਾਲ ਆਪਾਂ ਚੀਜ਼ ਬਣਾਉਂਦੇ ਹਾਂ ਜਾਂ ਸਮਾਰਦੇ ਹਾਂ। ਇੰਤਜ਼ਾਮ, ਕਿਹੋ ਜਿਹਾ ਇੰਤਜ਼ਾਮ ਕੀਤਾ ਹੋਇਆ, ਪ੍ਰਬੰਧ ਕਰਨਾ। ਜਰਾ, ਜਰਾ ਥੋੜ੍ਹਾ ਜਿਹਾ, ਮਤਲਬ ਥੋੜ੍ਹੇ ਜਿਹੇ ਟਾਈਮ ਵਾਸਤੇ। ਸਜ਼ਾ, ਹਜ਼ਾਰ, ਹਾਜ਼ਰ, ਕਮਜ਼ੋਰ, ਕਾਜੀ। ਕਾਜੀ ਹੁੰਦਾ ਜਿਹੜਾ ਮਸੀਤ ਦੇ ਵਿੱਚ ਕੰਮ ਕਰਦਾ ਸਾਰੇ, ਕਾਜੀ ਕਹਿੰਦੇ ਨੇ ਉਹਨੂੰ। ਖਰਬੂਜਾ, ਖਰਬੂਜਾ ਫਲ ਹੈ ਇੱਕ। ਗਜ਼ਲ, ਜ਼ਹਿਰ, ਜਜ਼ਬਾ, ਜਜ਼ਬਾ ਕੰਮ ਕਰਨ ਦਾ ਜਜ਼ਬਾ ਉਹਦੇ ਵਿੱਚ ਹੈਗਾ। ਜਾਇਜ਼, ਜਾਇਜ਼ ਹੈ ਇਹ ਗੱਲ, ਠੀਕ ਹੈ, ਹੋਣੀ ਚਾਹੀਦੀ ਹੈ। ਜ਼ਮਾਨਤ, ਜ਼ਮਾਨਤ ਹੁੰਦੀ ਹੈ ਜਿਵੇਂ ਕਿਸੇ ਨੂੰ ਕੁਛ ਰੱਖ ਕੇ ਜ਼ਮਾਨਤ ਤੇ ਰਿਹਾ ਕਰਾਉਣਾ, ਕਿਸੇ ਦੀ ਜ਼ਮਾਨਤ ਦੇਣੀ। ਵਜ਼ੀਰ, ਰਾਜੇ ਦਾ ਵਜ਼ੀਰ। ਅਲਗਰਜ਼, ਅਲਗਰਜ਼ ਹੁੰਦਾ ਵੀ ਬਹੁਤ ਅਲਗਰਜ਼ ਹੈ, ਸਮਝ ਸਿਆਣਾ ਨਹੀਂ ਹੈਗਾ, ਅਲਗਰਜ਼ ਹੈ। ਅਮੀਰਜ਼ਾਦਾ, ਇੱਜ਼ਤ, ਰੋਜ਼, ਹਾਜ਼ਮਾ, ਕਬਜ਼। ਹਾਜ਼ਮਾ ਤੇ ਕਬਜ਼ ਦੋਨਾਂ ਦੇ ਵਿੱਚ ਜੱਜਾ ਬਿੰਦੀ ਵਾਲਾ। ਕਮੀਜ਼, ਕਾਗਜ਼, ਖਜ਼ਾਨਾ, ਇਹਦੇ ਚ ਖੱਖਾ ਵੀ ਬਿੰਦੀ ਵਾਲਾ। ਖਜ਼ਾਨਾ, ਖਜ਼ਾਨਾ ਹੁੰਦਾ ਕੋਈ ਆਪਣੀਆਂ ਖਜ਼ਾਨੇ ਦੇ ਵਿੱਚ ਕਹਿੰਦੇ ਚਾਬੀਆਂ, ਖਜ਼ਾਨੇ ਦੀਆਂ ਚਾਬੀਆਂ ਨੇ ਇਹ ਕੀਮਤੀ ਚੀਜ਼ਾਂ। ਗਜ਼ਬ, ਗਜ਼ਬ ਹੋ ਗਿਆ, ਬਹੁਤ ਵਧੀਆ, ਮਤਲਬ ਬਹੁਤ ਵਧੀਆ ਹੋਇਆ। ਜ਼ਖਮ, ਜਨਾਨੀ, ਜ਼ਿਆਦਤੀ, ਜ਼ਿਆਦਤੀ, ਅਸੀਂ ਤੇਰੀ ਕੋਈ ਜ਼ਿਆਦਤੀ ਨਹੀਂ ਸਹਾਂਗੇ, ਤੂੰ ਸਾਡੇ ਨਾਲ ਜ਼ਿਆਦਤੀ ਨਹੀਂ ਕਰ ਸਕਦਾ। ਜ਼ਿੰਦਗੀ, ਵਜ਼ਨ, ਜ਼ੁਕਾਮ, ਜ਼ੁਕਾਮ ਬਿਮਾਰੀ ਹੈ। ਜ਼ੋਰ, ਤਾਕਤ। ਨਜ਼ਮ, ਨਜ਼ਮ ਹੁੰਦੀ ਹੈ ਜਿਵੇਂ ਕੁਝ ਨਾ ਕੁਝ ਲਿਖਿਆ ਜਾਂਦਾ, ਛੋਟਾ ਕਵਿਤਾ, ਨਜ਼ਮ। ਨਮਾਜ਼, ਨਮਾਜ਼, ਮੁਸਲਮਾਨ ਨਮਾਜ਼ ਅਦਾ ਕਰਦੇ ਨੇ। ਰਾਜੀ, ਰਾਜੀ ਹੈ ਹੁਣ ਉਹ। ਲਾਜ਼ਮੀ, ਇਹ ਵਿਸ਼ਾ ਪੜ੍ਹਨਾ ਲਾਜ਼ਮੀ ਹੈ, ਬਿੰਦੀ ਪਏਗੀ। ਮਨਜ਼ੂਰ, ਮੈਨੂੰ ਮਨਜ਼ੂਰ ਹੈ। ਮਜ਼ਬੂਤ, ਬਹੁਤ ਮਜ਼ਬੂਤ ਹੈ ਇਹ। ਬਜ਼ੁਰਗ, ਮਗਜ, ਜ਼ਿੰਮੇਵਾਰ, ਜੋਰਾਵਰ, ਜੋਰਾਵਰ ਤਾਕਤਵਰ ਨੂੰ ਕਹਿੰਦੇ ਨੇ। ਤਮੀਜ਼, ਬੋਲਣ ਦੀ ਤਮੀਜ਼ ਸਿੱਖ ਲੈ। ਤਾਜ਼ਗੀ, ਤਾਜ਼ਾ। ਦੋਜ਼ਖ, ਦੋਜ਼ਖ ਮਤਲਬ ਬਹੁਤ ਦੁੱਖ ਭਰੇ ਨੇ। ਨਜ਼ਾਰਾ, ਨਜ਼ਾਰਾ ਮਤਲਬ ਬਹੁਤ ਸੋਹਣਾ ਹੈਗਾ ਇੱਥੇ ਦ੍ਰਿਸ਼ ਹੈ ਜਿਹੜਾ, ਨਜ਼ਾਰਾ। ਨਜ਼ਾਕਤ, ਸਮੇਂ ਦੀ ਨਜ਼ਾਕਤ ਨੂੰ ਪਛਾਣੋ, ਮਤਲਬ ਸਮਾਂ ਕਿਹੋ ਜਿਹਾ, ਉਹੋ ਜਿਹਾ ਹੀ ਕੰਮ ਕਰੋ। ਨਾਮਜ਼ਦ, ਨਾਮਜ਼ਦ ਹੁੰਦਾ ਨਿਯੁਕਤੀ ਕਰਨੀ, ਨਾਮਜ਼ਦ ਕੀਤਾ। ਪਰਹੇਜ਼, ਪਰਹੇਜ਼ ਕਰੋ, ਮਤਲਬ ਛੱਡ ਦਿਓ, ਇਹ ਜਿਹੜੀ ਚੀਜ਼ ਖਰਾਬ ਕਰਦੀ ਆ ਉਹ ਤੋਂ ਪਰਹੇਜ਼ ਕਰੋ, ਛੱਡ ਦਿਓ। ਮਜ਼ਾਕ, ਮਜ਼ਾਕ ਹੁੰਦਾ ਮਖੌਲ। ਬਾਜ਼ਾਰ, ਬਦਹਜ਼ਮੀ, ਬਾਜੀਗਰ, ਮਜ਼ਦੂਰ, ਮਰਜ਼ੀ, ਮੇਜ਼ਬਾਨ। ਮੇਜ਼ਬਾਨ ਹੁੰਦਾ ਜਿਹਦੇ ਘਰ ਰਿਸ਼ਤੇਦਾਰ ਆਉਂਦੇ ਨੇ, ਜਿਹੜਾ ਘਰ ਦਾ ਹੁੰਦਾ ਉਹਨੂੰ ਮੇਜ਼ਬਾਨ ਕਹਿੰਦੇ ਨੇ। ਆਉਣ ਵਾਲਾ ਹੁੰਦਾ ਜਿਹੜਾ, ਉਹ ਰਿਸ਼ਤੇਦਾਰ ਹੁੰਦਾ। ਰਜ਼ਾਮੰਦ, ਰਜ਼ਾਮੰਦ ਸਹਿਮਤ, ਸਹਿਮਤ ਆ। ਰੁਜ਼ਗਾਰ, ਰੁਜ਼ਗਾਰ ਹੁੰਦਾ ਕਿੱਤਾ, ਕੰਮਕਾਰ। ਰੋਜੀ, ਰੋਜੀ ਰੋਟੀ ਨੂੰ ਕਹਿੰਦੇ ਨੇ, ਉਹਦੇ ਕੋਲ ਰੋਜੀ ਹੈਗੀ ਹੈ, ਕੰਮ ਹੈਗਾ। ਤੇ ਉਹ ਸ਼ਬਦ ਨੇ ਜਿਨ੍ਹਾਂ ਦੇ ਵਿੱਚ ਬਿੰਦੀ ਵਾਲਾ ਜੱਜਾ ਨਹੀਂ ਪੈਂਦਾ, ਜੱਜਾ ਪੈਂਦਾ ਇਕੱਲਾ, ਜਿਹੜੇ ਮਤਲਬ ਸਹੀ ਨੇ, ਬਿੰਦੀ ਤੋਂ ਬਿਨਾਂ ਪਾਉਣੇ ਨੇ ਇਹ। ਜਨੂਨ, ਤਜਰਬਾ, ਮੌਜੂਦ, ਫੌਜੀ, ਫੌਜੀ ਦੇ ਵਿੱਚ ਫੱਫੇ ਚ ਪੈਂਦੀ ਹੈ, ਜੱਜੇ ਚ ਨਹੀਂ ਪੈਂਦੀ। ਮੁਜਰਮ, ਮਜਬੂਰ, ਵਰਜਸ। ਸ਼ ਬਿੰਦੀ ਵਾਲਾ ਪਰ ਜ ਬਿੰਦੀ ਵਾਲਾ ਨਹੀਂ ਹੈਗਾ। ਇਹ ਸ਼ਬਦ ਸੀਗੇ ਜਿਨ੍ਹਾਂ ਦੇ ਵਿੱਚ ਬਿੰਦੀ ਪਾਉਣੀ ਜ਼ਰੂਰੀ ਹੈ ਤੇ ਹੇਠਾਂ ਥੋੜ੍ਹੇ ਜਿਹੇ ਸ਼ਬਦ ਨੇ ਜਿਨ੍ਹਾਂ ਦੇ ਵਿੱਚ ਬਿੰਦੀ ਨਹੀਂ ਪੈਂਦੀ, ਪਰ ਆਪਾਂ ਲਗਾ ਦਿੰਨੇ ਆ ਆਵਾਜ਼ ਦੇਖ ਕੇ, ਤੇ ਪਰ ਉਹਨਾਂ ਵਿੱਚ ਨਹੀਂ ਲੱਗਦੀ ਹੈਗੀ। ਜੇ ਚੰਗਾ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ। ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।